ਜੱਥੇਬੰਦੀਆਂ ਮਜ਼ਦੂਰ ਜੱਥੇਬੰਦੀਆਂ ਮਜ਼ਦੂਰ ਜੱਥੇਬੰਦੀਆਂ ਵੇਰਜਗਾਰਦ ਤੇ ਬੰਦੀਆਂ ਜਾਂ ਕੋਈ ਵੀ ਜੱਥੇਬੰਦੀ ਜਿਹੜੇ ਇੱਥੇ ਪਹੁੰਚੇ ਐ ਪੱਤਰਕਾਰ ਸਾਥੀ ਵੱਖ-ਵੱਖ ਪ੍ਰੈਸ ਕਲੱਬਾਂ ਦੇ ਬਟਿੰਡਾ ਪ੍ਰੈਸ ਕਲੱਬ ਦੇ ਵੱਖ-ਵੱਖ ਯੂਨੀਅਨਾਂ ਦੇ ਸੋਸ਼ਲ ਮੀਡੀਆ ਸਾਰੇ ਜਿਹੜੇ ਪੱਤਰਕਾਰ ਵੀ ਪਹੁੰਚੇ ਐ ਜਾਂ ਜਿਨ੍ਹਾਂ ਨੇ ਵੀ ਸੋਸ਼ਲ ਮੀਡੀਆ ਦੇ ਉੱਤੇ ਪੋਲੀਟੀਕਲ ਪਾਰਟੀਆਂ ਨੇ ਜਿਨ੍ਹਾਂ ਨੇ ਵੀ ਇਸ ਮਸਲੇ ਤੇ ਲੋਕਵਾਦੀ ਵੀ ਨਾਲ ਜਿਹੜੇ ਡਟ ਕੇ ਖੜੇ ਆ ਮੈਂ ਇੱਕ ਵਾਰ ਸਾਰਿਆਂ ਦਾ ਆਪਦੇ ਵੱਲੋਂ ਆਪਦੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਇਹ ਲੋਕਾਂ ਨੇ ਇਹ ਲੋਕਾਂ ਦੀ ਸ਼ਕਤੀ ਨੇ ਇਹ ਸਾਬਤ ਕਰਤਾ ਇੱਕ ਬੜੀ ਮੈਸੇ ਕਿ ਕਿਉਂ ਬੋਲੀ ਜਾਂਦੇ ਆ ਲੋਕ ਪਿੱਛੇ ਨਹੀਂ ਹਟਦੇ ਹੁੰਦੇ ਪਰ ਇਹ ਗਾਣ ਲੋਕਾਂ ਨੇ ਗੱਲ ਕਰਤੀ ਕਿ ਜੇ ਲੋਕਾਂ ਦੀ ਗੱਲ ਤੁਸੀਂ ਕਰੋਗੇ ਇਹ ਨਹੀਂ ਕਿ ਤੁਸੀਂ ਗੱਲ ਕਰੋ ਲੋਕਾਂ ਦੀ ਤੇ ਫਿਰ ਸੋਚੋਗੇ ਲੋਕ ਨਾਲ ਖੜਨਗੇ ਲੋਕ ਨਹੀਂ ਖੜਦੇ ਪਰ ਜੇ ਲੋਕਾਂ ਦੀ ਗੱਲ ਹੋਊਗੀ ਤੁਸੀਂ ਲੋਕਾਂ ਦੇ ਬਣ ਜਾਓਗੇ ਤਾਂ ਫਿਰ ਲੋਕ ਕਦੇ ਵੀ ਸਾਡੀ ਛੱਡਦੇ ਜੋ ਲੋਕਾਂ ਨੇ ਸਾਫਟ ਕਰ ਦਿੱਤਾ ਲੋਕਾਂ ਨਾਲ ਪੱਕੇ ਤੌਰ ਤੇ ਜਿੰਦਾਬਾਦ ਕਿ ਜਿੰਨੀਆਂ ਵੀ ਜਿਹੜੇ ਲੋਕਾਂ ਦੇ ਫੋਨ ਆਏ ਚਲੋ ਕਈ ਬੰਦਿਆਂ ਨੇ ਕਿਹਾ ਜਵਾਨਤ ਚਾਏ ਪਰ ਤੁਸੀਂ ਸਾਰਿਆਂ ਨੇ ਜੋ ਕਿ ਅਸੀਂ ਕਦੇ ਉਹ ਤੋਂ ਪਿੱਛੇ ਨਹੀਂ ਹਟੇ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਅਸੀਂ ਕੋਈ ਅਸੀਂ ਕੋਈ ਅਜਿਹੀ ਗੱਲ ਕਰੀਏ ਕੋਈ ਟੁਕਰ ਗੁਣੇ ਵਾਲੀ ਗੱਲ ਕਰੀਏ ਕਿ ਅਸੀਂ ਐਂ ਕਰਾਂਗੇ ਉਹ ਕਰਾਂਗੇ ਅਸੀਂ ਲੋਕਾਂ ਦੀ ਗੱਲ ਕਰਦੀ ਸੀ ਪਹਿਲਾਂ ਵੀ ਕਰਦੇ ਆ ਅੱਗੇ ਵੀ ਕਰਾਂਗੇ ਨਾ ਸਾਡਾ ਕੋਈ ਬਲਕਾਰ ਸਿੱਤੂ ਨਾਲ ਨਿੱਜੀ ਦਸ਼ਮਣੀ ਸੀ ਚਲੋ ਉਹਨਾਂ ਨੇ ਪਰਚਾ ਕਰਾਇਆ ਉਹਨਾਂ ਨੇ ਜੀ ਨੂੰ ਪਹਿਰੇ ਕੀਤੀ ਸਾਡੀ ਉਹਨਾਂ ਨਾਲ ਕੋਈ ਨਹੀਂ ਸੀ ਨਾ ਸਾਡੀ ਸਰਕਾਰ ਨਾਲ ਕੋਈ ਹੈ ਜੇ ਸਰਕਾਰ ਲੋਕਾਂ ਦੀਆਂ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਨਾ ਕਰੋ ਲੋਕਾਂ ਦੇ ਪ੍ਰਤੀ ਮਾੜੀ ਸੋਚ ਰੱਖੂ ਤਾਂ ਫਿਰ ਜਿਹੜੀ ਗੱਲ ਲੋਕਾਂ ਦੀ ਹੈ ਉਹ ਕਰਦੀ ਬਣਦੀ ਹੈ ਕਿਉਂ ਕਰਦੇ ਰਵਾਂਗੇ بڑے ਲੋਕਾਂ ਦੇ ਸਾਥੀਆਂ ਦੇ ਫੋਨ ਆਏ ਤੇ ਦਬੀ ਨਾ ਨਾਲ ਹੈ ਜਦੋਂ ਲੋਕ ਨਾਲ ਆ ਤੁਸੀਂ ਦਬਣਾ ਵੀ ਗੱਤ ਨਹੀਂ ਰੱਬ ਦੇ ਤਾਂ ਜੇ ਤੁਸੀਂ ਸਾਥ ਛੱਡਦੇ ਤੁਸੀਂ ਸਾਰੇ ਐਨੇ ਵੱਡੇ ਪੱਧਰ ਦੇ ਉੱਤੇ ਇੱਕ ਛੋਟੇ ਜਿਹੇ ਸੁਨੇਹੇ ਤੇ ਪਹੁੰਚੇ ਹੋ ਤੁਸੀਂ ਪ੍ਰਸ਼ਾਸਨ ਨੂੰ ਵੀ ਇਹ ਦੱਸ ਦਿੱਤਾ ਕਿ ਲੋਕ ਸ਼ਕਤੀ ਕੀ ਦੀ ਚੀਜ਼ ਹੈ ਪਹਿਲੇ ਤਾਂ ਪ੍ਰਸ਼ਾਸਨ ਨੂੰ ਇਹ ਪਤਾ ਹੁੰਦਾ ਪਰ ਤੁਸੀਂ ਇਹ ਇਕੱਠ ਕਰਕੇ ਪੋਸਟਰਾਂ ਪਾ ਕੇ ਵੱਖੋ ਵੱਖਰੇ ਤਰੀਕੇ ਦੇ ਨਾਲ ਬੜੇ ਸਾਥੀਆਂ ਨੇ ਜਿਵੇਂ ਜਿਵੇਂ ਸਹਿਯੋਗ ਮੈਨੂੰ ਇਹ ਵੀ ਇੱਕ ਮੈਂ ਗੱਲ ਕਹਿਣਾ ਕਿ ਜਿਹਨੇ ਖਲਾਫ ਨਹੀਂ ਪਾਈ ਉਹ ਵੀ ਹੱਕཅਹੀ ਹੈ ਜੇ ਨਾਲ ਕੋਈ ਖਲਾਫ ਨਹੀਂ ਬੋਲਿਆ ਉਹ ਵੀ ਅਕ ਕਿਆ ਕੋਈ ਬੰਦੇ ਹੁੰਦੇ ਆ ਚਲੋ ਜਿਹੜੇ ਇੱਕਾ ਦੁੱਕਾ ਪਰ ਬਹੁਤ ਬਣਤੀ ਲੋਕਾਂ ਨੇ ਵੱਡੀ ਗੈਂਦੀ ਲੋਕਾਂ ਨੇ ਇਨਸਾਫ ਸੰਤ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਡਟ ਕੇ ਸਾਹ ਦਿੱਤਾ ਲੋਕ ਮਾਈ ਟੀਵੀ ਜਿਵੇਂ ਨਾਮ ਹੈ ਲੋਕਾਂ ਦੀ ਆਵਾਜ਼ ਸਦਾ ਚੱਕਦਾ ਰਹੇਗਾ ਤੇ ਲੋਕਾਂ ਨੇ ਸਾਡੀ ਜ਼ਿੰਮੇਵਾਰੀ ਹੋਰ ਵੱਡੀ ਕਰ ਦਿੰਦੀ ਹੈ ਕਿ ਅਸੀਂ ਹੁਣ ਚਾਹੇ ਵੀ ਲੋਕਾਂ ਤੋਂ ਭੱਜ ਨਹੀਂ ਸਕਦੇ ਕਿਉਂਕਿ ਲੋਕ ਲੋਕਾਂ ਨੇ ਬੋਲ ਸਾਰੇ ਤੇ ਹੋਰ ਪਾਤਾ ਆਡਿਕ ਕਮੀਆਂ ਹੋ ਸਕਦੀਆਂ ਕਈ ਕਮੀਆਂ ਰਹਿ ਜਾਂਦੀਆਂ ਕਈ ਕਈ ਵਾਰ ਬੋਲਣ ਦੀ ਗਲਤੀਆਂ ਹੋ ਜਾਂਦੀਆਂ ਪਰ ਜਦੋਂ ਵੱਡੀ ਗੱਲ ਦੇ ਵਿੱਚ ਲੋਕ ਫਿਰ ਛੋਟੀਆਂ ਗਲਤੀਆਂ ਨੂੰ ਭੁਲਾ ਦਿੰਦੇ ਨੇ ਲੋਕ ਇਹ ਮਾਫ ਕਰ ਦਿੰਦੇ ਨੇ ਕਿ ਠੀਕ ਹੈ ਜੀ ਇਹ ਗਲਤੀ ਸੀ ਪਰ ਵੱਡੇ ਮਤਲਬ ਤੋਂ ਕਿਤਾ ਨਹੀਂ ਕੋਈ ਵੱਡੀਆਂ ਗਲਤੀਆਂ ਸੋ ਤੁਸੀਂ ਨਿੱਕੀਆਂ ਮੋਟੀਆਂ ਗਲਤੀਆਂ ਵੀ ਮਾਫ ਕਰਦੇ ਹੋ ਸਾਡੇ ਤੋਂ ਕਈ ਵਾਰੀ ਹੋ ਜਾਂਦੀਆਂ ਮੈਂ ਫਿਰ ਆਖਰ ਦੇ ਵਿੱਚ ਧੰਨਵਾਦ ਕਰਦਾ ਜਿਹੜਾ ਬੰਦੇ ਨੇ ਕੋਈ ਪੋਸਟ ਪਾਈ ਜਿਹੜਾ ਬੰਦਾ ਹੱਕ ਜਾਇਆ ਬਾਕੀ ਪ੍ਰੋਗਰਾਮ ਜਾਂ ਜੋ ਫੈਸਲਾ ਲੈਣਾ ਉਹ ਜੋ ਇੱਥੇ ਹੋਇਆ ਮੈਨੂੰ ਪਤਾ ਨਹੀਂ ਉਹ ਜੱਥੇਬੰਦੀਆਂ ਨੇ ਲੈਣਾ ਪ੍ਰਸ਼ਾਸਨ ਨੇ ਸਾਡੇ ਨਾਲ ਸੰਪਰਕ ਕੀਤਾ ਸੀ ਪਰ ਅਸੀਂ ਪ੍ਰਸ਼ਾਸਨ ਨਾਲ ਅੱਜ ਨਾ ਅੱਜ ਗੱਲ ਕਰਨੀ ਹੈ ਨਾ ਗੱਲ ਕਰਨੀ ਹੈ ਗੱਲ ਕਰਨੀ ਹੈ ਤੁਸੀਂ ਅਸੀਂ ਸਾਰੀ ਗੱਲ ਜੱਥੇਬੰਦੀਆਂ ਤੇ ਆ ਸਾਰੀ ਸਾਰੀ ਗੱਲ ਬੱਸ ਲੋਕਾਂ ਤੇ ਹੈ ਜੇ ਲੋਕ ਕਹਣਗੇ ਜੇਲ੍ਹ ਜਾਣਾ ਹੈ ਅਸੀਂ ਜੇਲ੍ਹ ਜਾਵਾਂਗੇ ਜੇ ਲੋਕ ਕਹਣਗੇ ਬਾਹਰ ਲੈਣਾ ਅਸੀਂ ਬਾਹਰ ਲਾਵਾਂਗੇ ਜੋ ਲੋਕ ਜਾਣਗੇ ਉਹ ਉਹ ਹੋਵੇਗਾ ਨਾ ਸਰਕਾਰ ਦੀ ਹੋਵੇਗੀ ਨਾ ਪ੍ਰਸ਼ਾਸਨ ਦੀ ਹੋਵੇਗੀ ਜੋ ਲੋਕਾਂ ਦਾ ਫੈਸਲਾ ਹੈ ਉਹ ਸਾਰਾ ਸਰਕਾਰ ਹੋਵੇਗਾ ਬਹੁਤ ਬਹੁਤ ਧੰਨਵਾਦ